ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਲਓ ਜੀ, ਕੀਰਤ ਨੂੰ ਹੋ ਗਈ ਆ ਸਕੂਲੋਂ ਛੁੱਟੀ ਤੇ ਅੱਜ ਇਹਨਾਂ ਨੂੰ ਸਕੂਲੋਂ ਮਿਲੇ ਆ ਬੂਟੇ, ਰੁੱਖ ਮਿਲੇ ਆ। ਟੀਚਰਾਂ ਨੇ ਦਿੱਤੇ ਆ ਵੀ ਜਾ ਕੇ ਹਰੇਕ ਬੱਚੇ ਨੂੰ ਦਿੱਤੇ ਆ, ਪਤਾ ਨਹੀਂ 500 ਕਿ ਕਿੰਨਾ ਬੂਟਾ ਉਹਨਾਂ ਨੇ ਵੰਡਿਆ ਏ। ਤੇ ਤੁਸੀਂ ਜਾ ਕੇ ਤੇ ਘਰੇ ਲਾਉਣਾ ਹੈ। ਤੇ ਇੱਧਰ ਅਸੀਂ ਚੱਲੇ ਹੁਣ ਲਾਉਣ। ਦਿਲਨਾਜ਼ ਵੀ ਕਹਿੰਦੀ ਮੈਂ ਵੀ ਜਾਣਾ ਨਾਲ, ਤੇ ਕੀਰਤ ਵੀ ਆਂਹਦੀ ਮੈਂ ਆਪਦੇ ਹੱਥੀਂ ਲਾ ਕੇ ਆਉਣਾ। ਤੇ ਆਓ ਜੀ, ਆਪਾਂ ਲਾਉਣੇ ਆ ਬੂਟਾ ਨਿੰਮ ਦਾ। ਚਲੋ। ਤੁਰੀ ਜਾ। ਚੱਲ ਚੱਲ ਅੱਗੇ। ਕਿਤੇ ਨਹੀਂ ਖਾਂਦਾ ਤੈਨੂੰ ਸੱਪ। ਬੜੀ ਖੁਸ਼ੀ ਅੱਜ ਆਂਹਦੀ ਸਾਨੂੰ ਬੂਟੇ ਵੰਡੇ ਆ ਟੀਚਰਾਂ ਨੇ ਸਾਰੇ ਬੱਚਿਆਂ ਨੂੰ।
ਚੱਲ ਚੱਲ ਚੱਲ, ਨਹੀਂ ਹੈਗਾ। ਝੋਨੇ 'ਚ ਨਾ ਡਿੱਗ ਪਈਂ ਕਿਤੇ। ਅੰਦਰ ਦੀ, ਇੱਧਰ ਦੀ, ਇੱਧਰ ਦੀ।
ਮੈਨੂੰ ਵੀ ਬਹੁਤ ਸ਼ੌਂਕ ਆ ਬੂਟੇ ਬਾਟੇ ਲਾਉਣ ਦਾ, ਇਸ ਤਰ੍ਹਾਂ ਰੁੱਖ ਰੱਖ ਲਾਉਣ ਦਾ। ਤੇ ਐਤਕੀਂ ਸਗੋਂ ਹਨੇਰੀ ਨੇ ਇੱਕ ਟਾਹਲੀ ਆਪਣੀ ਡੇਗਤੀ, ਵਾਹਵਾ ਤਕੜੀ ਸੀ ਉਹ, ਦੋ ਇਕੱਠੀਆਂ ਲਾਈਆਂ ਸੀ ਤੇ ਇੱਕ ਤਾਂ ਚਲੋ ਠੀਕ ਆ, ਤੇ ਦੂਜੀ ਹਨੇਰੀ ਕਰਕੇ ਡਿੱਗ ਪਈ ਆ। ਐਤਕੀਂ ਆਪਾਂ ਵੀ ਹਿਸਾਬ ਨਾਲ ਉੱਧਰ ਪਾਰਲੇ ਖੇਤ ਤਿੰਨ ਬੂਟੇ ਉੱਧਰ ਲਾਏ ਆ।
ਕਰਤੀ ਮੈਂ।
ਦੋ ਤਾਂ ਛਾਂ ਵਾਲੇ ਆ, ਪਤਾ ਨਹੀਂ ਫੌਜੀ ਆਪਣਾ ਲੈ ਕੇ ਆਇਆ ਸੀ ਕਿਹੜੇ ਆ, ਵੀ ਛਾਂ ਵਾਲੇ ਹੀ ਆ ਉਹ। ਤੇ ਇੱਕ ਮੈਂ ਲਾ ਕੇ ਆਇਆ ਉੱਥੇ ਟਾਹਲੀ। ਤਿੰਨ ਬੂਟੇ ਐਤਕੀਂ ਲਾਏ ਆਪਾਂ ਤੇ ਚੌਥਾ ਇੱਧਰ ਆਪਾਂ ਲੱਗੇ ਆਂ ਲਾਉਣ ਅੱਜ। ਇਹ ਆਪਣੀ ਪੈਲੀ ਆ ਜੀ। ਆਹ ਰਾਹ ਆ ਤੇ ਰਾਹ ਦੇ ਨਾਲ ਗੁੱਟ ਦੇ ਉੱਤੇ ਲਾ ਦਾਂਗੇ ਜੀ।
ਤੇ ਜਿਹੜੇ ਆਪਣੇ ਵੀਡੀਓ ਨੂੰ ਵੇਂਹਦੇ ਆ, ਤੁਹਾਨੂੰ ਬੇਨਤੀ ਆ ਜੀ, ਵੱਧ ਤੋਂ ਵੱਧ ਰੁੱਖ ਲਾਇਆ ਕਰੋ ਕਿ ਆਪਾਂ ਨੂੰ ਫਾਇਦਾ ਹੀ ਇਹ ਰੁੱਖਾਂ ਦਾ, ਆਪਾਂ ਨੂੰ ਫਾਇਦਾ ਹੀ ਹੈ, ਇਹਦਾ ਕੋਈ ਨੁਕਸਾਨ ਕੋਈ ਨਹੀਂ ਆ। ਤੇ ਇਹ ਆਪਾਂ ਰਾਹ ਦੇ ਉੱਤੇ ਲਾ ਤਾ, ਨਾਲੇ ਤਾਂ ਆਏ ਗਏ ਨੂੰ ਕਈਆਂ ਨੂੰ ਛਾਂ ਦਊਗਾ, ਨਾਲੇ ਆਪਾਂ ਨੂੰ ਦਊਗਾ। ਜਿਹੜਾ ਮਰਜ਼ੀ ਇਹਦੇ ਥੱਲੇ ਖਲੋ ਸਕਦਾ ਵਾ। ਤੇ ਹਾਂਜੀ, ਬੇਨਤੀ ਹੈ ਜੀ, ਵੱਧ ਤੋਂ ਵੱਧ ਰੁੱਖ ਲਾਇਓ।
ऐसे नहीं काम बनेगा।
ਕਿ ਆਪਾਂ ਐਤਕੀ ਇਸ ਸੀਜ਼ਨ ਦੇ ਵਿੱਚ ਚਾਰ ਲਾਏ ਆ, ਹੋ ਸਕਦਾ ਅਗਾਂਹ ਤੋਂ ਹੋਰ ਆਪਾਂ ਲਾਵਾਂਗੇ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗਦੀ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ।
ਪਾਪਾ, ਇੱਥੇ ਰੋਜ਼ ਪਾਣੀ ਆ ਜਾਊਗਾ ਨਾ? ਭਲਾ ਸੜ ਸੁੜ ਨਾ ਜਾਏ ਸਕੂਲ, ਨਹੀਂ ਤਾਂ ਮੈਨੂੰ ਇੱਕ ਨਵੀਂ ਸਾਈਕਲ ਨਹੀਂ ਮਿਲਣੀ ਸਕੂਲੋਂ, ਉਹ ਵੀ ਫ੍ਰੀ ਦੀ।
ਅੱਛਾ, ਲਾ ਦਈਏ ਇਹਦਾ?
ਲਾ ਦੋ।
ਢੱਗੇ ਬੜੇ ਪਾਏ ਇਹਦੇ।
ਓ ਭਰਾਵਾ, ਇਹਨੂੰ ਨਹੀਂ ਲਾਉਣਾ ਸੀ।
ਉਹ ਤੂੰ ਜਾ।
<laughs> सारी मेहनत पानी में। ਇੰਨਾ ਪ੍ਰਾਈਸ ਵੀ ਗਿਆ ਕੰਮ ਤੋਂ। ਹਾਏ, ਉਹਨਾਂ ਨੂੰ ਦੇਖੋ ਕਿੱਥੇ ਗਏ ਹੋਏ ਐ। ਦੂਰ ਵੀ ਆ ਗਈ। ਹੁਣ ਮੈਂ ਭੱਜ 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 ਕੇ ਕੋਲੇ ਵੀ ਆ ਗਈ। ਮੈਂ ਵੀ ਕੋਲੇ ਹੋਣਾ ਸੀ। ਦੇਖੋ ਜੀ, ਕਿੱਥੇ ਚਲ ਗਏ ਦਾਦੂ। ਤੁਹਾਨੂੰ ਜੇ ਇੱਥੋਂ ਗੋਲੇ ਲੱਗਦੇ ਪਏ ਆ। ਦੇਖੋ ਜੀ, ਕਿੱਥੇ ਗਏ ਹੋਏ। ਤਾਂ ਵਾਹ, ਕਿੱਧਰ ਗਏ? ਇੱਧਰੋਂ ਤੁਹਾਨੂੰ ਦਿਖਾਨੀ ਆ।
पेड़ है ये मेरा, कहाँ से दिखता है। दादू को तो देखो, कहाँ से आते हैं। देखो देखो, रोशनी आ जाती है यार। देखो मेरा पेड़ लग गया है। ਆ ਹੈ ਪਾਪਾ ਗੰਦੀ ਨਾਲੀ ਚ ਕੀਤੀ ਜਾਂਦੇ ਆ ਸਾਫ਼। ਕੀ ਪਾਪਾ ਕਿੱਚੜ ਚ ਹੱਥ ਮਾਰੀ ਜਾਂਦੇ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਕਿੱਥੋਂ ਹੱਥ ਧੋਂਦੇ ਪਏ ਆ। ਆਏ ਹਾਏ, ਆਏ ਹਾਏ। ਦੇਖੋ ਜੀ, ਦਾਦਾ ਤੇ ਪੋਤਰੀ ਕਿੱਧਰ ਗਏ ਹੋਏ। ਕਿੱਦਾਂ ਧੋਂਦੇ ਹੋ? ਉਹਦਾ ਕੀਚੜ ਚਲਾਤਾ।